ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਦੋ ਪੁਆਇੰਟ ਜ਼ੀਰੋ ਤੇ। ਸੋ ਦੋਸਤੋ, ਇਹ ਵੀਡੀਓ ਦੇਖ ਕੇ ਤੁਹਾਨੂੰ ਬਹੁਤ ਸ਼ਰਮ ਮਹਿਸੂਸ ਹੋਵੇਗੀ ਕਿ ਲੋਕਾਂ ਨੇ ਕਬੱਡੀ ਪਲੇਅਰਾਂ ਨੂੰ ਨਹੀਂ ਨਹੀਂ ਬਖਸ਼ਿਆ। ਸੋ ਦੇਖੋ ਕਿਸ ਤਰ੍ਹਾਂ ਪੈਸੇ ਇਕੱਠੇ ਕਰਨ ਦਾ ਢੰਗ ਬਣਾਇਆ ਹੈ, ਪਲੇਅਰਾਂ ਦੇ ਨਾਮ ਤੇ ਮੰਗਦੇ ਹਨ। ਸੋ ਆਓ ਦੇਖਦੇ ਹਾਂ ਆਪਾਂ ਫੁੱਲ ਵੀਡੀਓ।
ਲੋਕਾਂ ਨੂੰ ਰੁਪਿੰਦਰ ਦੋਦੇ ਨੇ ਇੱਕ ਗੱਲ ਕਲੀਅਰ ਕਰਾਈ ਹੈ, ਇਹਦੇ ਨਾਂ ਤੇ ਕੋਈ ਬੰਦਾ ਰੁਪਈਏ ਮੰਗ ਰਿਹਾ ਹੈ, ਨਾਂ ਵੀ ਲੈ ਦਿਆਂਗੇ, ਪਰ ਪਤਾ ਹੈ ਉਹ ਬੰਦਾ ਕਹਿੰਦਾ ਮੈਂ ਰੁਪਿੰਦਰ ਦੋਦੇ ਵਾਲਾ ਬੋਲਦਾ ਬਾਈ, ਸਾਡੇ ਪਲੇਅਰ ਦੇ ਸੱਟ ਵੱਜੀ, ਅਸੀਂ ਗੇੜਾ ਲਾਉਣਾ। ਰੁਪਿੰਦਰ ਕਹਿੰਦਾ ਮੇਰੇ ਤਿੰਨ ਆਪਰੇਸ਼ਨ ਹੋ ਗਏ ਬਾਈ, ਮੈਂ ਅੱਜ ਤੱਕ ਮੈਨੂੰ ਪ੍ਰਮਾਤਮਾ ਨੇ ਜੋ ਦਿੱਤਾ ਬਹੁਤ ਦਿੱਤਾ, ਮੈਂ ਅੱਜ ਤੱਕ ਗੇੜਾ ਨਹੀਂ ਲਾਇਆ। ਪਰ ਰੁਪਿੰਦਰ ਦੋਦੇ ਦਾ ਨਾਂ ਲੈ ਕੇ ਉਹਨੂੰ ਯਾਰ ਕਬੱਡੀ 'ਚ ਇਹ ਐਂ ਕਹਿ ਦਈਏ ਵੀ ਯਾਰ ਜੇ ਤੁਸੀਂ ਮੰਗਣ, ਜੇ ਤੁਹਾਡਾ ਕੋਈ ਕੰਮ, ਅਸੀਂ ਖੜੇ, ਅਸੀਂ ਬੋਲਾਂਗੇ ਤੁਹਾਡੇ ਆਰੇ ਜੇ ਤੁਹਾਡੇ ਸੱਟ ਵੱਜੀ ਹੈ। ਪਰ ਯਾਰ ਕਿਸੇ ਪਲੇਅਰ ਦਾ ਨਾਂ ਲੈ ਕੇ ਤੁਸੀਂ ਕਹਿੰਦੇ ਹੋ ਯਾਰ ਮੈਂ ਫਲਾਨਾ ਬੋਲਦਾ ਮੈਂ ਗੇੜਾ ਲਾਉਣਾ ਹੈ, ਨਹੀਂ, ਇਹ ਗਲਤ ਹੈ। ਕਿਸੇ ਦਾ ਨਾਂ ਲੈ ਕੇ ਯਾਰ ਤੁਸੀਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਉਣੇ ਹੋ, ਗਲਤ ਹੈ।
ਹਾਂਜੀ, ਸਹੀ ਗੱਲ ਹੈ।
ਜੇ ਤੁਹਾਡੇ ਸੱਟ ਵੱਜੀ ਆ, ਅਸੀਂ ਤੁਹਾਡੇ ਆਰੇ ਬੋਲਿਆ ਬਈ, ਉਹਨੂੰ ਸਾਰੇ ਅਸੀਂ ਪਰਸਨਲੀ ਜਾਣਦੇ ਆ। ਬੰਦੇ ਦਾ ਅਸੀਂ ਨਾਂ ਵੀ ਨਸਰ ਕਰ ਦਿਆਂਗੇ, ਪਰ ਅਸੀਂ ਨਸਰ ਕਰਨਾ ਨਹੀਂ ਚਾਹੁੰਦੇ ਅਗਲੇ ਦੀ। ਯਾਰ ਕੋਈ ਗੱਲ ਨਹੀਂ, ਫੇਰ ਵੀ ਉਹਨੂੰ ਇੱਕ ਚਾਂਸ ਦੇਤਾ।
ਹਾਂ, ਲੱਖੀ।
ਇਹ ਤੋਂ ਬਾਅਦ ਅਸੀਂ ਉਹ ਬੰਦੇ ਦਾ ਨਾਂ ਨਸਰ ਕਰਾਂਗੇ ਵੀ ਭਾਈ ਆ ਫਲਾਨੇ ਬੰਦੇ ਨੇ ਰੁਪਿੰਦਰ ਦਾ ਨਾਂ ਲੈ ਕੇ।